ਖਨੌਰੀ ਤੇ ਕੈਥਲ ਨੂੰ ਜੋੜਦੀ ਹੈ ਮੇਰੇ ਮਿੱਤਰੋ। ਅਰਨੋਂ ਦਾ ਇਲਾਕਾ ਹੈ। ਆਰ ਕਹਿੰਦੇ ਗੱਲਾਂ ਢਾਬੀਪਾਲ ਵਰਗਿਆਂ ਦੀ ਗੱਲ ਹੈ। ਸਾਹਮਣੇ ਬਾਲ ਪਾਉਣ ਦੇ ਲਈ ਗੱਭਰੂ ਫੇਰ ਤੇ ਧੌਲੇ ਵਾਲਾ ਸੁੱਖੀ ਸਟੀਲ ਬੋਡੀ ਕਹਿੰਦੀ ਹੈ ਦੁਨੀਆ ਕ੍ਰਿਕਟ ਦਾ ਮੇਰੇ ਵੀਰੋ।
ਆਓ ਸਾਹਮਣੇ ਧੌਲੇ ਵਾਲਾ ਸੁੱਖੀ ਹੈ।
ਦੋਨੇ ਦੇ ਨਾਂ ਦੇ ਨਾਲ ਪ੍ਰਸਿੱਧੀ ਮਿਲੀ ਹੈ। ਲੁਧਿਆਣੀਆਂ ਲੁਧਿਆਣੀਆਂ ਬੋਲਾਂ ਪਾਉਂਦਾ, ਪਰ ਰਾਮਪੁਰੇ ਵਾਲਾ ਬਠਿੰਡੇ ਵਾਲਾ ਬੱਲੇ ਬੱਲੇ ਕਰਵਾ ਸ਼ੁਰੂ ਹੋਇਆ ਹੈ। ਮੰਡੀ ਕਲਾਂ ਮੰਡੀ ਖੁਰਦ ਮਸ਼ਹੂਰ ਹੈ। ਗਿੱਲ ਕਲਾਂ ਦੀ ਗੱਲ ਹੈ। ਮਹਿਰਾਜ ਦੀ ਜੰਗ ਕਹਿੰਦੇ ਛੇਵੇਂ ਪਾਤਸ਼ਾਹ ਨੇ ਲੜੀ ਹੈ।
ਇਹ ਆ ਲੁਧਿਆਣੇ ਵਾਲਾ ਧੁੰਨਾ, ਆਓ ਪੈਂਦੀ ਬਾਲ, ਇਹ ਆ ਕਾਕਾ ਰਾਮਪੁਰ ਮੰਡੀ ਵਾਲਾ ਬੱਲੇ ਬੱਲੇ ਕਰਵਾ ਗਿਆ।
ਇਹ ਕਾਕਾ ਹੈ ਮੇਰੇ ਵੀਰ, ਵਾਹ ਓਏ।
ਚੜ੍ਹਤ ਵੱਡੀ ਹੋਈ ਹੈ। ਕਦੇ ਕਹਿੰਦੇ ਕੋਟ ਪਿੰਡ ਵਾਲਾ ਸੁੱਖੀ ਮਾਨ ਤਗੜਾ ਖੇਡਿਆ, ਜਿਹੜਾ ਜਾ ਵਸਿਆ ਕੈਨੇਡਾ ਦੇ ਵਿੱਚ। ਗੱਲਾਂ ਬਰੈਂਪਟਨ ਦਾ ਖੇਡਿਆ ਜਾ ਰਿਹਾ ਹੈ। ਪੈਂਦੀ ਬਾਲ ਹੈ ਖੇਡ ਦੇ ਮੈਦਾਨ ਅੰਦਰ, ਬੱਲੇ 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 ਬੱਲੇ, ਲਗਾਤਾਰ ਦੂਜਾ ਛੱਕਾ ਲੈ ਵੀ ਉਸਤਾਦਾ। ਆਓ ਤੇ
ਵੀ ਹੈ ਫਕਰਾਂ ਦੀ ਕਿਰਪਾ ਪਿੰਡ ਭਗਤੇ ਵਾਲੇ ਤੇ, ਪੁੱਤ ਬਗਾਨਾ ਲੈ ਜਾਂਦਾ ਏ ਖਿੱਚ ਕੇ ਪਾਲੇ ਤੇ। ਭਾਈ ਭਗਤੇ ਦਾ ਪ੍ਰਦੁੰਮਨ ਸਿੰਘ ਕਹਿੰਦੇ ਓਲੰਪੀਅਨ ਦੜਾਕ ਹੋਇਆ ਮੇਰੇ ਪੰਜਾਬੀ ਵੀਰੋ।
ਮੁੰਡਾ ਤਿਆਰ ਬਰ ਤਿਆਰ ਹੈ, ਪੈਂਦੀ ਬਾਲ, ਬੱਲੇ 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 ਬੱਲੇ, ਮੰਡੀ ਵਾਲਾ, ਮੰਡੀ ਵਾਲਾ ਕਾਕਾ। ਆਓ ਸਾਹਮਣੇ ਵੇਖ ਉਸਤਾਦਾ, ਮੰਡੀ ਵਾਲਾ ਕਾਕਾ
ਹੈ ਖੇਡ ਦੇ ਮੈਦਾਨ ਦੇ ਵਿੱਚ। ਇਹ ਬੱਲੇ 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 ਰਣਸ਼ੇਰ ਵੀ ਸਾਡਾ ਵੀ ਘਰਾਚੋਂ ਮੇਲੇ ਵਾਲਾ ਪਿੰਡ ਨਹੀਂ, ਨੱਚਣਾ ਏ ਮੇਲਣੇ ਪੈ ਰੋਣ ਦੇ। ਤੇਰੇ ਸੁਣ ਕੇ ਦਰਦ ਭਰੇ ਗੀਤ ਮੇਰਾ ਬੱਸ ਵਿੱਚ ਬੈਠੀ ਦਾ ਸੀ ਆ ਗਿਆ ਰੋਣ ਦੇ। ਆਓ ਸਾਹਮਣੇ ਛੱਕਾ ਜਿਹੜਾ ਹੋਰ ਵੱਜ ਗਿਆ। ਲੈ ਵੀ ਸੀਟਾਂ ਵਾਲੀ ਪਿੰਡ ਵਾਲਿਆ ਆ ਨਿਰਮਾਣ ਵੀ ਸਾਡੀਆਂ ਇੱਟਾਂ ਤੇ ਤੇਰੇ ਰੋਡ ਮੁੰਡਿਆ, ਪੇਕੇ ਛੱਡ ਜਾ ਮਹੀਨਾ ਇੱਕ ਹੋਰ ਮੁੰਡਿਆ, ਪਰ ਰਾਮਪੁਰੇ ਵਾਲਾ ਨਹੀਂ ਮੰਨਦਾ। ਇਹਦੇ ਗੀਤ ਦਿੱਤੇ ਔਰ ਸਾਹਮਣੇ ਮਿੰਟੂ, ਮਿੰਟੂ ਤੇ ਕਾਕਾ, ਮਿੰਟੂ ਤੇ ਕਾਕਾ ਹੁੰਦਾ ਇੱਕ ਪਾਸਾ ਮੇਰੇ ਵੀਰੋ। ਔਰ ਨੋ ਬਾਲ ਹੋ ਗਈ ਹੈ ਤੇ ਫਰੀ ਹੈ ਦੇ ਲਈ ਗੱਭਰੂ ਤਿਆਰ ਬਰ ਤਿਆਰ ਹੈ। ਔਰ ਟੱਕਰ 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 ਸਿਰੇ ਦੀ ਹੈ ਮੇਰੇ ਵੀਰੋ, ਰਣਸ਼ੇ ਜੁੜ ਗਏ।
ਪੈਂਦੀ ਬਾਲ, ਆਓ ਧੌਲੇ ਵਾਲੇ ਦੀ ਪੈਂਦੀ ਬਾਲ ਤੇ ਸਾਹਮਣੇ ਮੋੜਤਾ ਕੁਨਾਲ ਸ਼ਰ ਟਾਪਰ ਖਿਡਾਰੀ ਜਿਹੜੇ ਪੁੱਜੇ ਹੋਏ ਆ ਮੇਰੇ ਵੀਰੋ। ਪਰ ਸਾਹਮਣੇ ਆਓ ਠਰੂਏ ਵਾਲਾ ਵਿੱਕੀ ਆ ਤੇ ਰਣਸ਼ੇ ਦੇ ਵਾਧੇ ਜਿਹੜੇ ਕਰ ਦਿੱਤੇ।
ਮੇਰੇ ਵੀਰੋ, ਸ਼ਾਮਾਂ ਨੂੰ ਫੈਸਲੇ ਹੋਣਗੇ, ਕੌਣ ਭਾਗਾਂ ਵਾਲਾ ਖਿਡਾਰੀ ਅੱਜ ਮੋਟਰਸਾਈਕਲ ਘਰੇ ਲੈ ਕੇ ਜਾਊਗਾ, ਇਹ ਵੀ ਫੈਸਲੇ ਸ਼ਾਮਾਂ ਨੂੰ ਹੋਣਗੇ।
ਵਿੱਕੀ ਆ ਠਰੂਏ ਪਿੰਡ ਵਾਲਾ, ਕਦੇ ਚਲੈਲਾਂ ਵਾਲੇ ਦੇ ਚਰਚੇ ਹੋਏ ਐ, ਜਿਹਨੇ ਕਹਿੰਦੇ ਮੇਰੇ ਵੀਰੋ ਚਪੜੌਦੇ ਦੇ ਵੱਡੇ ਖੇਡ ਮੇਲੇ ਤੇ 15 15।
ਸਾਹਮਣੇ ਧੌਲੇ ਵਾਲਾ ਸੁੱਖੀ ਹੈ ਔਰ ਦੂਜੇ ਪਾਸੇ ਵਿੱਕੀ ਮੇਰੇ ਵੀਰੋ, ਇਹਦੇ ਪੱਟਾਂ ਵਿੱਚ ਬੜੀ ਜਾਨ ਕਾਵਲਾ
ਕਰਿਆ ਧੌਲੇ ਦੀ ਟੀਮ ਨੇ, ਪਰ ਬਰਨਾਲੇ ਵਾਲਾ ਸਾਹਮਣੇ ਪਰ ਇਹ ਜ਼ਿਲ੍ਹੇ ਪਟਿਆਲੇ ਵਾਲਾ ਸੌਰਵ ਚਹਿਲ ਬੱਲੇ ਬੱਲੇ ਕਰਵਾ ਰਿਹਾ ਹੈ। ਮੁੰਡਾ ਫੇਰ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਆਓ ਸਾਹਮਣੇ ਪੈਂਦੀ ਬਾਲ, ਸੌਰਵ ਚਹਿਲ।
ਔਰ ਚੋਟੀ ਦੀ ਟੱਕਰ ਹੈ ਖੇਡ ਦੇ ਮੈਦਾਨ ਦੇ ਵਿੱਚ।
ਬੱਲੇ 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 ਬੱਲੇ, ਸੌਰਵ ਚਹਿਲ ਅੰਬਾਲੇ ਵਾਲਾ, ਬੱਲੇ ਆਉਣੀ ਪੈਣੀ ਹੈ। ਆਓ ਸਾਹਮਣੇ ਕਹਿੰਦੇ ਪੈਂਦੀ ਬਾਲ, ਹੋ ਗਈ ਕਮਾਲ, ਬੱਲੇ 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 ਬੱਲੇ।
ਠੀਕ ਆ, ਠੀਕ ਆ, ਠੀਕ ਆ, ਤਿੰਨ ਛਿੱਕੇ ਰਹਿ ਗਏ ਹੋਰ।
ਆਓ ਸਾਹਮਣੇ ਰਨ ਸ਼ੇਰ ਦੇ ਵਾਧੇ ਜਿਹੜੇ ਕਰ ਦਿੱਤੇ।
ਸਾਹਮਣੇ ਧੌਲੇ ਵਾਲਾ ਫੇਰ ਵਧਿਆ ਗੋਲ ਦੇ ਦਾਇਰੇ ਦੇ ਵਿੱਚ। ਆਓ ਵਿੱਕੀ, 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 ਵਿੱਕੀ। ਆਓ ਲਾ ਲਿਆ ਮੇਰੇ ਵੀਰੋ। ਚੋਰ ਨਹੀਂ ਹੁੰਦੇ, ਲਿਮਟਾਂ ਤੇ ਚੱਕੀਆਂ ਨਾ ਜਾਣ ਇੱਜ਼ਤਾਂ, ਅਕਲਾਂ ਨੂੰ ਪੈਂਦੇ ਕਦੇ ਚੋਰ ਨਹੀਂ ਹੁੰਦੇ। ਠਰੂਏ ਪਿੰਡ ਵਾਲਾ ਖੰਡ ਹੈ, ਆਹ ਵਾਲਾ ਟੱਕਰ ਸਿਰੇ ਦੀ ਹੈ। ਬਰਨਾਲੇ ਤੇ ਮਾਣਾ, ਬਰਨਾਲਾ ਤੇ ਮਾਣਾ। ਹੋਈ ਪਈ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ। ਪਰਮ ਢਿੱਲੋਂ ਪ੍ਰਧਾਨ ਦਾ ਹੈ, ਕੁਲਵਿੰਦਰ ਢਿੱਲੋਂ ਪ੍ਰਧਾਨ ਦਾ ਹੈ, ਪੁਸ਼ਪਿੰਦਰ
ਵੀਰੋ, ਐਨ ਮੁੰਡੇ ਕਹਿੰਦੇ ਧੌਲੇ ਪਿੰਡ ਵਾਲੇ ਜਿੱਤਦੇ ਨਜ਼ਰ ਆ ਰਹੇ ਐ, ਪਰ ਸਾਹਮਣੇ ਬੱਲੇ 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 ਬੱਲੇ। ਆਓ ਖੇਡ ਦੇ ਮੈਦਾਨ ਅੰਦਰ।
ਆਓ ਬੱਲੇ ਬੱਲੇ
ਹੋਈ ਵੀ ਢਿੱਲੋਂ। ਇਹ ਟੀਮਾਂ ਨੂੰ ਲਾਈਨ ਅਪ ਕਰਕੇ ਆਪਾਂ ਜਿਹੜੇ ਡਾਕੂਮੈਂਟ ਚੈੱਕ ਕਰਾਂਗੇ। ਆਓ ਲਗਭਗ ਧੌਲੇ ਵਾਲੇ ਮੁੰਡੇ ਜਿਹੜੇ ਬਾਜ਼ੀ ਮਾਰ ਗਏ ਐ।